ਬੇਅੰਤ ਸਿੰਘ ਦੇ ਸਮੇਂ ਦੇ ਦੌਰਾਨ ਇੱਕ ਬੜਾ ਵੱਡਾ ਖਰੜਾ ਤਿਆਰ ਹੋ ਗਿਆ ਸੀ ਭਾਈ ਜਸਵੰਤ ਸਿੰਘ ਖਾਲੜਾ ਦੇ ਵੱਲੋਂ।
ਜੀ ਜੀ ਬਿਲਕੁਲ।
ਉਹ ਸਿਰਫ ਤਿੰਨ ਸ਼ਮਸ਼ਾਨ ਘਾਟਾਂ ਦਾ ਸੀ ਵੀ ਇਹ ਦੇਖੋ ਵੀ ਇੰਨੀਆਂ ਲਾਸ਼ਾਂ ਜਿਹੜੀਆਂ ਨੇ, ਇਹਨਾਂ ਨੂੰ ਲਾਵਾਰਸ ਕਹਿ ਕੇ, ਜਦੋਂ ਕਿਸੇ ਦਾ ਵਾਰਸ ਲੱਭਣਾ ਹੀ ਨਹੀਂ, ਆਪੇ ਲਾਵਾਰਸ ਹੋ ਗਈ।
ਬਿਲਕੁਲ।
ਜਦੋਂ ਕਿਸੇ ਦੇ ਵਾਰਸ ਲੱਭਾਂਗੇ ਤੇ ਵਾਰਸ ਲੱਭੇਗਾ ਨਾ। ਜਦੋਂ ਕਿਸੇ ਦਾ ਵਾਰਸ ਹੀ ਨਹੀਂ ਲੱਭਣਾ, ਤਾਂ ਉਹ ਆਪਣੇ ਆਪ ਲਾਵਾਰਸ ਹੋ ਗਈ।
ਬਿਲਕੁਲ।
ਉਹ ਸਾਰਾ ਖਰੜਾ ਤਿਆਰ ਕਰ ਚੁੱਕੇ ਸੀ ਪਹਿਲਾਂ, ਹੈਨਾ? ਉਹ ਸਾਰਾ ਚੀਜ਼ ਹਾਂ ਤਿੰਨ ਸ਼ਮਸ਼ਾਨ ਘਾਟਾਂ ਦਾ ਜੀ ਜਿਹੜਾ ਬਹੁਤ ਵੱਡਾ ਖਰੜਾ।
ਉਹ ਵੀ ਤਿੰਨ- ਉਹ ਵੀ ਕੇਵਲ ਤਿੰਨ ਸ਼ਮਸ਼ਾਨ ਘਾਟ।
ਹੁਣ ਜਦੋਂ ਪੱਚੀ ਤੋਂ ਤੀਹ ਹਜ਼ਾਰ ਪੰਜਾਬ ਦਾ ਨੌਜਵਾਨ, ਤੇ ਉਦੋਂ ਪਰਿਵਾਰ ਵੱਡੇ ਹੁੰਦੇ ਸੀ, ਹੁਣ ਤੀਹਾਂ ਦੇ ਨਾਲ ਜੇ ਮੰਨ ਕੇ ਚੱਲੋ ਵੀ ਪੰਜਾਹ ਪੰਜਾਹ ਜੀ ਵੀ ਜੁੜੇ ਹੋਣ ਤੇ ਕਿੱਥੇ ਬਣਦੇ ਆ। ਬਾਦਲ ਨੇ ਉਦੋਂ ਸ਼ਹੀਦਾਂ ਦੇ ਨਾਮ ਤੇ ਇੱਕ ਪੱਤਾ ਖੇਡਿਆ ਸੀ।
ਜੀ।
ਇਹਨੇ ਵੇਖਿਆ ਵੀ ਪੰਜਾਬ ਦੇ ਵਿੱਚ ਹੁਣ ਸਭ ਤੋਂ, ਜਿਵੇਂ ਆਮ ਕਰਕੇ ਆਪਾਂ ਦੇਖਦੇ ਆ ਨਾ ਕਈ ਵਾਰੀ ਟ੍ਰੈਂਡਿੰਗ 'ਚ ਕਿਹੜਾ ਮੁੱਦਾ ਚੱਲਦਾ ਪਿਆ, ਹੈਨਾ, ਆਪਾਂ ਕਹਿੰਦੇ ਇਸ ਮੁੱਦੇ ਤੇ ਅਸੀਂ ਵੀ ਆਪਣਾ ਵਿਊ ਦਈਏ।
ਬਿਲਕੁਲ। ਹੂੰ।
ਇਸੇ ਪ੍ਰਕਾਰ ਉਦੋਂ ਬਾਦਲ ਨੇ ਗੇਮ ਖੇਡੀ ਵੀ ਪੰਜਾਬ ਦੇ ਵਿੱਚ ਇਸ ਵੇਲੇ ਚੱਲਦਾ ਕੀ ਪਿਆ। ਉਹ ਕਹਿੰਦੇ ਪੰਜਾਬ ਦੇ ਵਿੱਚ ਕਤਲਾਂ ਦੀ ਗੱਲ ਚੱਲਦੀ ਪਈ ਹੈ।
ਹੂੰ।
ਇਹ ਕਹਿੰਦਾ ਵੀ ਮੈਂ ਇਨਸਾਫ ਦਿਵਾਵਾਂਗਾ ਵੀ ਜਿਹੜੇ ਮਾਰੇ ਗਏ ਨੇ ਉਹਨਾਂ ਨੂੰ ਇਨਸਾਫ ਇੱਕ ਤਰੀਕੇ ਨਾਲ ਹੋ ਸਕਦਾ ਆ ਕਿ ਜਿਹੜੇ ਅਫਸਰਾਂ ਨੇ ਮਾਰੇ ਨੇ ਉਹਨਾਂ ਨੂੰ ਸਜ਼ਾਵਾਂ ਦਿਆਂਗੇ, ਕਮਿਸ਼ਨ ਬਿਠਾਵਾਂਗਾ, ਤੇ ਜਿਹੜੇ ਬੇਦੋਸ਼ੇ ਜੇਲ੍ਹਾਂ ਦੇ ਵਿੱਚ ਡੱਕੇ ਨੇ ਉਹਨਾਂ ਨੂੰ ਆਪਾਂ ਬਾਹਰ ਲੈ ਕੇ ਆਵਾਂਗੇ।
ਜੀ। ਟਰੁੱਥ ਕਮਿਸ਼ਨ, ਜੀ।
ਲੋਕਾਂ ਨੂੰ ਲੱਗਿਆ ਵੀ ਹਾਂ, ਇੱਕ ਆਸ ਦੀ ਕਿਰਨ ਲੱਗੀ। ਜਿਵੇਂ ਮੌਜੂਦਾ ਸਰਕਾਰ ਆਈ ਹੈ, ਕੋਈ ਆਪਦੇ ਕੰਮਾਂ ਕਰਕੇ ਨਹੀਂ ਆਈ। ਜਿਹੜੇ ਇਹਨਾਂ ਦੇ ਸਤਾਰਾਂ ਅਠਾਰਾਂ ਐਮਐਲਏ ਸੀ, ਉਹਨਾਂ ਨੇ ਬਹੁਤ ਕੋਈ ਇੰਜ ਕਹਿ ਲਈਏ ਵੀ ਬਦਲ ਹੇਠਾਂ ਨਹੀਂ ਸੀ ਲਿਆਂਦਾ, ਹਨਾ? ਅਸੀਂ ਦੋਹਾਂ ਤੋਂ ਦੁਖੀ ਹੋਏ ਸਾਂ, ਤੂੰ ਤੀਸਰੇ ਨੂੰ ਅਜਮਾ ਕੇ ਵੇਖ ਲਈਏ।
ਬਿਲਕੁਲ।
ਉਹ ਕਹਿੰਦੇ ਵੀ ਪਹਿਲਿਆਂ ਤੇ ਅਜਮਾ ਕੇ ਵੇਖਿਆ, ਇਧਰ ਕਰਕੇ ਵੇਖ ਲਓ। ਸਤਾਨਵੇਂ ਦੇ ਵਿੱਚ ਇਹ ਬਹੁਮਤ ਦੇ ਨਾਲ ਆ ਗਿਆ, ਹੈਨਾ?
ਜੀ।
ਸਤਾਨਵੇਂ ਦੇ ਵਿੱਚ ਕੁਛ ਨਾ ਕੀਤਾ। ਅਠਾਨਵੇਂ ਦੇ ਵਿੱਚ ਸੁਹਿਰਦ ਸੱਜਣਾ ਨੇ ਕਹਿ ਕੇ ਤੇ ਕਮਿਸ਼ਨ ਦੀ ਕਰਵਾ ਦਿੱਤੀ, ਬੀਬੀ ਤਿਵਾੜੀ ਕਮਿਸ਼ਨ ਆ ਗਿਆ। ਤਿੰਨ ਮਹੀਨੇ ਦੀ ਰਿਪੋਰਟ ਜਿਹੜੀ ਸੀ ਸਵਾ ਸਾਲ ਦੇ ਵਿੱਚ ਆ ਗਈ, ਹੈਨਾ? ਰਿਪੋਰਟ ਜਿਹੜੀ ਸੀ ਕੁਰਸੀ ਦੇ ਹੇਠਾਂ ਦੱਬੀ ਗਈ। ਹੁਣ ਮੇਨ ਇਹ ਆ ਵੀ ਗੱਲ ਜਥੇਦਾਰ ਕੌਂਕੇ ਦੀ ਨਹੀਂ ਚੱਲਦੀ ਪਈ, ਜਥੇਦਾਰ ਖੁੱਡੀਆਂ ਦੀ ਵੀ ਚੱਲਣੀ ਹੈ, ਜਥੇਦਾਰ ਬੁਲਾਰਾ ਦੀ ਵੀ ਚੱਲਣੀ ਹੈ।
ਜੀ। ਜੀ।
ਠੀਕ ਹੈ ਜੀ। ਹੁਣ ਉਹਨਾਂ ਨੂੰ ਡਰ ਇਹ ਨਹੀਂਗਾ ਵੀ ਇਹ ਯਾਤਰਾ ਚੱਲਦੀ ਪਈ ਹੈ, ਇਹ ਆ ਵੀ ਇਸ ਯਾਤਰਾ ਦੇ ਵਿੱਚ ਇੱਕ ਮੁੱਦਾ ਤੇ ਇਹ ਆ ਗਿਆ, ਜਥੇਦਾਰ ਕੌਂਕੇ ਵਾਲਾ ਮੁੱਦਾ ਆ ਗਿਆ, ਹਨਾ?
ਜੀ ਬਿਲਕੁਲ। ਬਿਲਕੁਲ।
ਦੂਜਾ ਮੁੱਦਾ ਖੁੱਡੀਆਂ ਜੀ ਵਾਲਾ ਆ ਗਿਆ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਵਾਲਾ ਆ ਗਿਆ।
ਬਿਲਕੁਲ।
ਹੁਣ ਤੀਸਰਾ ਜਿਹੜਾ ਮੁੱਦਾ ਆ, ਬੀਬੀ ਬੁਲਾਰਾ ਵੀ ਕਹਿ ਰਹੀ ਹੈ, ਬੀਬੀ ਬੁਲਾਰਾ ਐਕਸ ਐਮਪੀ ਨੇ, ਉਹ ਵੀ ਕਹਿ ਰਹੇ ਨੇ। ਉਹ ਕਹਿੰਦੇ ਜੀ ਬੁਲਾਰਾ ਜੀ ਦਾ ਜਿਹੜਾ ਕਤਲ ਹੋਇਆ ਸੀ ਉਹਦਾ ਸਿੱਧਾ ਸਿੱਧਾ ਸਮੇਤ ਸੈਣੀ ਹਰੀ ਦੋਸ਼ੀ ਨੇ, ਜਿਨ੍ਹਾਂ ਦਾ ਇਸ ਪਰਚੇ ਦੇ ਵਿੱਚ ਨਾਂ ਨਹੀਂ ਪਾ ਰਹੇ। ਹੁਣ ਡਰ ਇਹ ਨਹੀਂ ਹੈ ਯਾਤਰਾ ਹੈ, ਡਰ ਇਹ ਹੈ ਵੀ ਇਸ ਕੇਸ ਦੀ ਪੈਰਵਾਈ ਕਰਦਾ ਪਿਆ ਸੁਖਬੀਰ ਬਾਦਲ, ਤੇ ਜਿਹੜੀ ਐਫ ਆਈ ਆਰ ਹੈ, ਹਨਾ, ਜਿਹੜੀ ਕੰਪਲੇਂਟ ਪਾਈ ਗਈ ਹੈ, ਉਹਦੇ ਵਿੱਚ ਸੈਣੀ ਦਾ ਨਾਮ ਤੱਕ ਨਹੀਂਗਾ।
ਬਿਲਕੁਲ।
ਹੁਣ ਇਹਨਾਂ ਨੂੰ ਇੰਜ ਲੱਗਦਾ ਪਿਆ ਵੀ ਇਹ ਇਕੱਲੀ ਯਾਤਰਾ ਨਹੀਂ, ਇਹਦੇ ਵਿੱਚੋਂ ਬਰੀਕੀਆਂ ਨਿਕਲਦੀਆਂ ਨੇ, ਲੋਕਾਂ ਨੇ ਫੜਨੀਆਂ ਨੇ, ਤੇ ਸਾਡਾ ਜਿਹੜਾ ਇੱਕ ਮਾਹੌਲ ਬਣਾਇਆ ਹੋਇਆ ਸੀ ਨਾ, ਉਹ ਕਿਸੇ ਨਾ ਕਿਸੇ ਤਰੀਕੇ ਦਿੱਕਤ ਵਿੱਚ ਆ ਜਾਏਗਾ। ਇਹਨਾਂ ਨੇ ਇਸੇ ਕਰਕੇ ਪਹਿਲਾਂ ਹੀ ਪਰਿਵਾਰ ਦੇ ਨਾਲ ਇੱਕ ਸਮਝੌਤਾ ਜਿਹਾ ਕਰ ਲਿਆ।